ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੀਆਂ ਦੋ ਮਾਵਾਂ ਦਾ ਜਨਮ ਦਿਨ ਆ ਜੀ ਇੱਕ ਉਹ ਮਾਂ ਜਿਹਨੇ ਜਨਮ ਦਿੱਤਾ ਇੱਕ ਉਹ ਮਾਂ ਜਿਹਨੂੰ ਜਨਮ ਦੇਣ ਵਾਲੇ ਨੇ ਸਾਨੂੰ ਸਾਡੇ ਨਾਲ ਮਿਲਾਇਆ ਜਿਹਨੂੰ ਜਨਮ ਦਿੱਤਾ ਸੀ ਇਸ ਮਾਂ ਨੇ ਸੱਚੇ ਪਾਤਸ਼ਾਹ ਕਿਰਪਾ ਕਰਨ ਆਸ਼ਾ ਰਾਣੀ ਵਰਮਾ ਮਾਂ ਜੀ ਦਾ ਅੱਜ ਜਨਮ ਦਿਨ ਮਨਾ ਰਿਆ ਨਾਲ ਮੇਰੀ ਮਾਂ ਸਿਦਰਸ਼ਨ ਕੌਰ ਜੀ ਦਾ ਵੀ ਜਨਮ ਦਿਨ ਅੱਜ ਦੇ ਨਾਲ ਪਵਨ ਮਾ ਵੀ ਖੜੇ ਸਾਡੇ ਮਾਤਾ ਤੇ ਵਾਹਿਗੁਰੂ ਕਿਰਪਾ ਕਰਨ ਸਾਡੀਆਂ ਇਹਨਾਂ ਮਾਵਾਂ ਨੂੰ ਸਦਾ ਖੁਸ਼ ਸੁਖੀ ਚੜ੍ਹਦੀ ਕਲਾ ਵਿੱਚ ਰੱਖਣ ਸੱਚੇ ਪਾਤਸ਼ਾਹ ਅੱਜ ਇੱਕ ਮਿਸਾਲ ਵੀ ਆ ਸਾਡੇ ਵਾਸਤੇ ਵੀ ਸਾਡੀਆਂ ਇਹਨਾਂ ਮਾਵਾਂ ਨੇ ਸਾਡੇ ਲਈ ਕਿੰਨੀ ਅੱਜ ਪਰ ਇਹ ਆਪਣੇ ਪੈਰਾਂ ਤੇ ਆ ਇਹਦੀ ਧੀਜ ਦਾ ਥੈਂਕ ਯੂ ਆ ਜਿਵਾਈ ਜਿਵਾਈ ਨੇ ਮਪਤੀ ਕਹਾ ਕੇ ਨੇਤਾ ਜੀ ਦਾ ਸੌਰੀ ਤੇ ਜਿਨ੍ਹਾਂ ਨੇ ਆਪਣੀ ਮਾਂ ਹੋਣ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਬਖੂਬੀ ਨੇ ਭਾਈ ਆਪਣੀ ਉਸ ਰਿਸ਼ਤੇ ਦੀ ਲਾਜ ਰੱਖੀ ਜਿਹਦੇ ਪਿਛੇ ਏਡੀ ਵੱਡੀ ਮੱਲੇ ਇੱਕ ਦੁਸ਼ਮਣੀ ਕਹਾਂਗੇ ਮੁੱਲ ਲੈਣ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਆਪਾਂ ਕਿਸੇ ਦੇ ਅੰਗੇਸਟ ਖੜੇ ਹੁੰਨੇ ਆ ਥੈਂਕ ਯੂ ਆ ਭੈਣ ਸਾਡੀ ਦਾ ਦੀਪਸ਼ਿਕਾ ਦਾ ਤੇ ਬੱਚੀਆਂ ਦਾ ਦੋਨੋਂ ਕਿਉਂਕਿ ਕ੍ਰਿਸ਼ਕਰ ਤੇ ਹੁਸ਼ੇਨ ਨੇ ਦੋਨਾਂ ਨੇ ਵੀ ਆਪਣੀ ਨਾਨੀ ਨੂੰ ਬਹੁਤ ਪਿਆਰ ਕੀਤਾ ਜਿਹਦੇ ਸਦਕੇ ਅੱਜ ਨਾਨੀ ਪੈਰਾਂ ਤੇ ਖੜੀ ਹੋਗੀ ਜਿਸ ਦਿਨ ਲੈ ਕੇ ਗਏ ਸੀਗੇ ਬੀਲ ਚੇਅਰ ਤੇ ਸੀ ਅੱਜ ਤੁਰ ਕੇ ਆਏ ਨੇ ਮਾਤਾ ਜੀ ਉਨਤਾ ਮਾ ਦੇ ਕੇਕ ਫੂਕ ਮਾਰ ਦੋ ਮਾੜੀ ਜੀ ਕੇਕ ਤੇ ਮਾਂ ਤੁਸੀਂ ਮਾਰੋ ਇੱਕ ਤੇ ਦੋਨੇ ਜਾਣੀ ਐ ਕਿ ਅੱਜ ਮੈਂ ਆਤ ਫੜਦਾ ਆ ਆਥ ਲਾ ਲਓ ਇੱਥੇ ਮਾਰ ਦੋ ਮਾਰ ਦੋ ਫੂਕ ਮਾਰ ਦੋ ਬਈ ਮਾਰ ਦੋ ਤਾੜੀਆਂ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਮਾਂ ਹੈਪੀ ਬਰਥਡੇ ਮਾਂ ਹੈਪੀ ਬਰਥਡੇ ਮਾਂਵਾਦੀਵਾ ਤਾਲੀਆਂ ਤਾਲੀਆਂ ਹਾਂ ਕੋਸ਼ਿਸ਼ ਨਹੀਂ ਪੂਰੇ ਬੱਚੇ ਹਾਂ ਤੇਰੀ ਨੋ ਅੱਜ ਸਾਡੇ ਲਈ ਸਾਡੇ ਸੁਪਨਿਆਂ ਦੇ ਘਰ ਲਈਏ ਖੁਸ਼ੀ ਦੇ ਪਾਲ ਨੇ ਪਰ ਇੱਕ ਅਸੀਂ ਦੁੱਖ ਵੀ ਸਾਂਝਾ ਕਰਨਾ ਚਾਹੁੰਦੇ ਆ ਸਾਡੇ ਮਾਤਾ ਜੀ ਆਸ਼ਾ ਰਾਣੀ ਬਰਮਾ ਜੀ ਦੇ ਜਿਹੜੇ ਜਮਟ ਐਮਸੀ ਭੈਣ ਦੇ ਭੂਆ ਜੀ ਦੇ ਬੇਟੇ ਦੀ ਡੈਥ ਹੋ ਗਈ ਕੁਝ ਦਿਨ ਪਹਿਲਾਂ ਇਹ ਨਹੀਂ ਸੀ ਚਾਹੁੰਦੇ ਵੀ ਇਸ ਤਰ੍ਹਾਂ ਅਸੀਂ ਬਰਥਡੇ ਸੈਲੀਬ੍ਰੇਟ ਕਰੀਏ ਤੇ ਸਾਨੂੰ ਵੀ ਨਹੀਂ ਸੀ ਪਤਾ ਇਹ ਗੱਲ ਦਾ ਇੱਥੇ ਆਇਆ ਤੂੰ ਇਹਨਾਂ ਦੇ ਪਤਾ ਲੱਗਿਆ ਤੇ ਅਸੀਂ ਇੱਥੇ ਜਦ ਤੱਕ ਤਿਆਰੀ ਕਰਾ ਲਈ ਸੀ ਵੀ 6 ਤਰੀਕ ਦਾ ਸਾਨੂੰ ਪਤਾ ਸੀ ਮਾਤਾ ਦਾ ਬਰਥਡੇ ਆ ਤੇ ਭੈਣ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਅਸੀਂ ਆਵਾਂਗੇ ਬਰਥਡੇ ਤੇ ਸਾਨੂੰ ਵੀ ਬੜੀ ਮੰਲੋ ਅਚੇਚੀ ਇੱਕ ਅੜੀਕ ਸੀ ਮਾਂ ਦੇ ਜਨਮ ਦਿਨ ਦੀ ਕਿਉਂਕਿ ਅਸੀਂ ਵੀ ਚਾਹੁੰਦੇ ਸੀ ਸੰਗਤ ਨੂੰ ਵੀ ਲੋਕਾਂ ਨੂੰ ਵੀ ਪਤਾ ਲੱਗੇ ਵੀ ਹੁਣ ਆਸ਼ਾ ਰਾਣੀ ਬਰਮਾ ਮਾਂ ਕਿੱਦਾਂ ਕਿਵੇਂ ਆ ਕਿਹੜੇ ਹਾਲਾਤਾਂ 'ਚ ਆ ਖੁਸ਼ ਆ ਕਿ ਨਹੀਂ ਖੁਸ਼ ਮਾਤਾ ਜੀ ਬਹੁਤ ਹੀ ਜ਼ਿਆਦਾ ਖੁਸ਼ ਨੇ ਤੰਦਰੁਸਤ ਨੇ ਚੜ੍ਹਦੀ ਕਲਾ 'ਚ ਨੇ ਤੇ ਇੱਕ ਜਿਹੜੀ ਇੱਕ ਕਸਕ ਹੁੰਦੀ ਆ ਦਿਲ ਦੇ ਵਿੱਚ ਆ ਲੈ ਮਾਂ ਮਾਂ ਤੁਸੀਂ ਆਪ ਖਵਾਉ ਮਾਤਾ ਨੂੰ ਹੈਪੀ ਬਰਥਡੇ ਟੂ ਲਮਾ ਤੁਸੀਂ ਖਵਾ ਦਿਓ ਆਪਣੇ ਇਧਰ ਇਧਰ ਹਾਂ ਤਾੜੀਆਂ ਕਿਸ ਮਾਂ ਨੇ ਆਪਣੀ ਨੇ ਆਪਣੇ ਪਿੰਡੇ ਤੇ ਹੰਡਾਈਆਂ ਜਿਹੜੀਆਂ ਉਹਨਾਂ ਨੂੰ ਵੀ ਛੇਤੀ ਛੇਤੀ ਇਹ ਭੁੱਲ ਸਕੇ ਉਹਨਾਂ ਤਕਲੀਫਾਂ ਨੂੰ ਇਹਦੀਆਂ ਨੂੰ ਦੂਰ ਹੋ ਸਕਣ ਅਸੀਂ ਇਹਦੇ ਚ ਇੱਕ ਹੋਰ ਵੀ ਬੇਨਤੀ ਕਰਦੇ ਆ ਮੈਂ ਸ਼ਾਇਦ ਭੈਣ ਹੋਣਾ ਨੂੰ ਵੀ ਪਤਾ ਨਹੀਂ ਠੀਕ ਲੱਗੂ ਜਾਂ ਕਿਵੇਂ ਆ ਵੀ ਇਹਨਾਂ ਦਾ ਬ੍ਰਦਰ ਆ ਜਿਹੜਾ ਮਾਤਾ ਜੀ ਦਾ ਬੇਟਾ ਅੱਜ ਵੀ ਜੇਲ੍ਹ ਚਾ ਹਜੇ ਅੰਕੁਰ ਬਰਮਾ ਤੇ ਅਸੀਂ ਚਾਹੁੰਦੇ ਆ ਵੀ ਹੁਣ ਉਹ ਬਾਹਰ ਆ ਜਾਵੇ ਤੇ ਕਿਉਂਕਿ ਇੱਕ ਮਾਂ ਆ ਮਾ ਨਾ ਜਿਹੜੀ ਤੇ ਮਾਂ ਵੀ ਆਪਣੇ ਪੁੱਤ ਦਾ ਕਦੇ ਮਾੜਾ ਨਹੀਂ ਚਾਹੁੰਦੀ ਜਿੱਦਾਂ ਵੀ ਮਾੜਾ ਚੰਗਾ ਧੀ ਪੁੱਤ ਜਿਹਹ ਜਾ ਮਰਜੀ ਹੋਵੇ ਮਾਂ ਕਦੇ ਇੱਕ ਮਾਂ ਨਹੀਂ ਹੁੰਦੀ ਮਾਂ ਦੁਸ਼ਮਣ ਨਹੀਂ ਬਣਦੀ ਆਪਣੇ ਬੱਚਿਆਂ ਦਾ ਤੇ ਅੱਜ ਵੀ ਇਸ ਮਾਂ ਦੀ ਸਪੀੜਾ ਨੂੰ ਚਾਹੇ ਇਹਨੇ ਆਪਣੇ ਮੂੰਹ ਤੇ ਨਹੀਂ ਲਿਆਂਦੀ ਗੱਲ ਇਹ ਚਾਹੇ ਇਹਨੇ ਅੱਜ ਤੱਕ ਨਾ ਤਾਂ ਇਹ ਕਿਹਾ ਬਾੜਾ ਨੂੰ ਇੱਕ ਵੀ ਮੂੰਹ ਲੱਜ ਨਹੀਂ ਮਾੜਾ ਬੋਲਿਆ ਚਾ ਕੋਈ ਉਹਨੂੰ ਵਕੀਲ ਨਹੀਂ ਮਿਲ ਰਿਹਾ ਉਹਨੂੰ ਡਿਸਮਿਸ ਕਰਤਾ ਉਹਦੀ ਕੋਰਟ ਕਿਚਕਰੀ ਦੇ ਵਿੱਚੋਂ ਵੀ ਉਹਦੀ ਵਾਈਫ ਨੂੰ ਵੀ ਜੌਬ ਤੋਂ ਲਾਤਾ ਉਹਦੇ ਬੱਚੇ ਤੇ ਉਹਦੀ ਵਾਈਫ ਸਾਡੇ ਕੋਲ ਇੱਥੇ ਆਏ ਵੀ ਸੀਗੇ ਪਰ ਸਾਡੀ ਇੱਕ ਉਹਨਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਉਹ ਹਜੇ ਵੀ ਕੋਈ ਗੱਲ ਕਹੀ ਜਾਂਦੇ ਆ ਵੀ ਇਹ ਜੀ ਮਾਤਾ ਦੀ ਕੁੱਟ ਮਾਰ ਦੀ ਨਹੀਂ ਸੀ ਗੱਲ ਇਹ ਤਾਂ ਉਹਨਾਂ ਦੀ ਬੇਟੀ ਪ੍ਰਾਪਰਟੀ ਦੀ ਮਾਰੀ ਕਰਦੀ ਆ ਵੀ ਪ੍ਰਾਪਰਟੀ ਦਾ ਮਸਲਾ ਵਾ ਉਹਨਾਂ ਨੇ ਵੀ ਅਸੀਂ ਉਹਨਾਂ ਨੂੰ ਉਦੋਂ ਵੀ ਕਹਿ ਕੇ ਭੇਜਿਆ ਸੀ ਇੱਥੋਂ ਸਾਡੇ ਕੋ ਆ ਕੇ ਗਏ ਆ ਬੱਚੇ ਵੀ ਆਏ ਸੀਗੇ ਉਹਨਾਂ ਦੀ ਨੋ ਵੀ ਆਈ ਸੀ ਉਹ ਤਾਂ ਉਧਰ ਨੂੰ ਲੈ ਜਾ ਦੋ ਮਿੰਟ ਤੇ ਇਹਨਾਂ ਦੇ ਨਾਲ ਉਹਨਾਂ ਦੇ ਹੋਰ ਰਿਸ਼ਤੇਦਾਰ ਵੀ ਆਏ ਸੀ ਉਸ ਦਿਨ ਵੀ ਉਹਨਾਂ ਨੇ ਸਾਨੂੰ ਇਹੀ ਗੱਲ ਕੀਤੀ ਵੀ 15 ਲੱਖ ਦੀ ਦੂਜੀ ਜਿਹੜੀ ਹੈਗੀ ਐਫ ਡੀ ਉਹ ਅਸੀਂ ਦੇ ਦਿੰਨੇ ਆ ਟੈਂਪਸੀ ਨੂੰ ਕਹੋ ਇਦਾਂ ਕਰ ਲੇਵੇ ਪਰ ਗੱਲ ਇੱਥੇ ਟੈਂਪਸੀ ਦੀ ਪੈਸਿਆਂ ਦੀ ਨਹੀਂ ਸੀ ਟੈਂਪਸੀ ਉਸ ਦਿਨ ਵੀ ਨਹੀਂ ਭੈਣ ਚੋਂ ਟੈਂਪਸੀ ਮਤਲਬ ਦੀਪਸ਼ਿਕਾ ਭੈਣ ਇਹ ਉਸ ਦਿਨ ਵੀ ਡਰ ਗਈ ਸੀ ਕਿ ਜਦੋਂ ਇਹਨੂੰ ਪਤਾ ਲੱਗਿਆ ਮੇਰੇ ਬ੍ਰਦਰ ਨੂੰ ਜੇਲ੍ਹ ਜਾਣਾ ਪਊਗਾ ਕਿਉਂਕਿ ਭੈਣ ਚਾਹੇ ਜਿੰਨੇ ਮਰਜੀ ਹੈ ਮਾੜਾ ਚੰਗਾ ਭਰਾ ਉਹ ਨਹੀਂ ਸੀ ਚਾਹੁੰਦੀ ਵੀ ਇਦਾਂ ਹੋਊਗਾ ਇੰਨਾ ਜਿਆਦਾ ਲੰਬਾ ਜਾਊਗਾ ਕੰਮ ਪਰ ਜਿੱਥੇ ਗਲਤ ਹੈ ਉੱਥੇ ਗਲਤ ਵੀ ਆ ਹਨਾ ਕਾਨੂੰਨ ਨੇ ਆਪਣਾ ਕੰਮ ਕੀਤਾ ਸਚਾਈ ਨੇ ਆਪਣਾ ਕੰਮ ਕੀਤਾ ਪਰ ਅੱਜ ਵੀ ਜੇ ਉਹਨਾਂ ਨੂੰ ਥੋੜਾ ਬਹੁਤਾ ਵੀ ਰਿਅਲਾਈਜ਼ ਹੁੰਦਾ ਕਿਤੇ ਜੀ ਅੱਜ ਵੀ ਉਹਨਾਂ ਨੂੰ ਥੋੜੀ ਬਹੁਤੀ ਵੀ ਰੈਲਾਈਜੇਸ਼ਨ ਹੈਗੀ ਆ ਕਿਤੇ ਵੀ ਹਾਂ ਅਸੀਂ ਗਲਤੀ ਕੀਤੀ ਆ ਉਹ ਆਪਣੀ ਗਲਤੀ ਨੂੰ ਮੰਨਣ ਅਸੀਂ ਭੈਣ ਉਹਨਾਂ ਨੂੰ ਫੋਰਸ ਕਰ ਰਹੇ ਆ ਵੀ ਜਿਹੜੀ ਮਾਤਾ ਜੀ ਦੀ ਪ੍ਰਾਪਰਟੀ ਆ ਮਾਤਾ ਜੀ ਦੀਆਂ ਪ੍ਰਾਪਰਟੀਆਂ ਜਿਹੜੀਆਂ ਮਾਤਾ ਜੀ ਦੇ ਨਾਂ ਤੋਂ ਲਹਾ ਕੇ ਉਹਨਾਂ ਨੇ ਆਪਣੇ ਨਾਂ ਤੇ ਕਰਾ ਲੀਆਂ ਪਲਾਟ ਕੋਠੀਆਂ ਵੀ ਉਹ ਮਾਤਾ ਜੀ ਨੂੰ ਵਾਪਸ ਮਿਲ ਜਾਣ ਭੈਣ ਨੂੰ ਨਹੀਂ ਹਜੇ ਇਸ ਗੱਲ 'ਚ ਵੀ ਐਗਰੀ ਨਹੀਂ ਹੋ ਰਿਹਾ ਕਹਿੰਦੇ ਵੀ ਵੀਰੇ ਅਸੀਂ ਨਹੀਂ ਕੁਝ ਕਹਿਣਾ ਵੀ ਉਹ ਵਾਹਿਗੁਰੂ ਜੀ ਤਾਂ ਅਸੀਂ ਤਾਂ ਮਾਂ ਦੀ ਚਾਹੁੰਦੇ ਸੀ ਵੀ ਇਹਦੀ ਦੁਰਦਸ਼ਣ ਨਾ ਹੋਵੇ ਬਸ ਤੇ ਪਰ ਅਸੀਂ ਬੇਨਤੀ ਕਰਦੇ ਹੱਥ ਜੋੜ ਕੇ ਜੇ ਚੰਗੇ ਮੰਨ ਲੋ ਜਿਹੜੇ ਲਾਅ ਦੇ ਜਾਣਕਾਰ ਨੇ ਲੋਕ ਉਹਨਾਂ ਨੂੰ ਬੇਨਤੀ ਹੈ ਸਾਨੂੰ ਥੋੜਾ ਗਾਈਡ ਕਰੋ ਅਸੀਂ ਚਾਹੁੰਦੇ ਹਾਂ ਵੀ ਇਸ ਮਾਂ ਦੀ ਜਿਹੜੀ ਪ੍ਰਾਪਰਟੀ ਹੈ ਜਿਹੜੀ ਇਹਦੇ ਨਾਂ ਤੋਂ ਲਹਾਈ ਗਈ ਆ ਉਹ ਇਹਨੂੰ ਵਾਪਸ ਇਹਦੇ ਨਾਂ ਤੇ ਮਿਲ ਜੇ ਜਦ ਤੱਕ ਕਰਜ਼ੇ ਆਉਂਦੀ ਆ ਇਹਦੇ ਨਾਂ ਤੇ ਹੋਵੇ ਉਸ ਤੋਂ ਬਾਅਦ ਉਹ ਹੈ ਤਾਂ ਉਹਦੀ ਹੋਈ ਆ ਇੱਥੇ ਕੋਈ ਰਿਵਾਜ ਥੋੜੀ ਵੀ ਧੀਆਂ ਨੇ ਲੈ ਕੇ ਜਾਣਾ ਉਹਨੂੰ ਮਹਾਰਾਜ ਨੇ ਬਹੁਤ ਕੁਝ ਦਿੱਤਾ ਹੋਇਆ ਟੀਐਮਸੀ ਆਪਣੇ ਘਰੇ ਦੋਨੇ ਹਸਬੰਡ ਵਾਈਫ ਲੱਖ ਲੱਖ ਰੁਪਏ ਦੇ ਨੇੜੇ ਕਮਾਉਂਦੇ ਆ ਬੱਚੇ ਪੜਦੇ ਆ ਘਰ ਵਧੀਆ ਸ਼ਹਿਰ ਚ ਕੋਠੀ ਆ ਹੋਰ ਕੀ ਚਾਹੀਦਾ ਹੁੰਦਾ ਬੰਦੇ ਨੂੰ ਤੇ ਜੇ ਲਾਲਚ ਹੁੰਦਾ ਤਾਂ ਲਾਲਚ ਸਭ ਤੋਂ ਪਹਿਲਾਂ ਇਹ ਉਸੇ ਪਾਸੇ ਨੂੰ ਤੁਰਦੇ ਅੱਜ ਮਤਲਬ 2.5 ਮਹੀਨਿਆਂ ਚ ਉਹਨਾਂ ਨੇ ਇੱਕ ਵਾਰ ਵੀ ਕਦੇ ਇਸ ਦਰ ਨੇ ਗੱਲ ਨਹੀਂ ਕੀਤੀ ਬਹਿਜੋ ਮਾਂ ਬਹਿਜੋ ਮਾਂ ਤੁਸੀਂ ਕਿਸੇ ਨੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਅਸੀਂ ਹਾਲਾਂਕਿ 2-3 ਵਾਰ ਜ਼ਰੂਰ ਕਿਹਾ ਵੀ ਸਾਨੂੰ ਲੋਕਾਂ ਨੇ ਵੀ ਕਿਹਾ ਬਹੁਤ ਸਾਰਿਆਂ ਨੇ ਵੀ ਮਾਤਾ ਜਿਹੜੀ ਆਸ਼ਰਾਨੀ ਬਰਮਾ ਦੀ ਜਿੰਨਾਂ ਪ੍ਰਾਪਰਟੀਆਂ ਸੀ ਉਹ ਮਾਤਾ ਨੂੰ ਵਾਪਸ ਮਿਲ ਗਈਆਂ ਕਿ ਨਹੀਂ ਮਿਲ ਗਈਆਂ ਉਹ ਲੋਕ ਪੁੱਛਦੇ ਨੇ ਸਵਾਲ ਇਹ ਤੇ ਅਸੀਂ ਇਹ ਜਵਾਬ ਦੇਣਾ ਚਾਹੁੰਦੇ ਹਾਂ ਨਹੀਂ ਮਿਲ ਗਈਆਂ ਤੇ ਜੇ ਕੋਈ ਭੈਣ ਭਰਾ ਇਹਦੇ ਵਿੱਚ ਸਾਡੀ ਸਪੋਰਟ ਕਰ ਸਕਦਾ ਅਸੀਂ ਚਾਹੁੰਦੇ ਹਾਂ ਵੀ ਇਹਦੀ ਐਪਲੀਕੇਸ਼ਨ ਲੱਗੇ ਕਿੱਥੇ ਲੱਗਣੀ ਹੈ ਸਾਨੂੰ ਪਤਾ ਨਹੀਂ ਤੁਸੀਂ ਗਾਈਡ ਕਰ ਦਿਓ ਆਪਾਂ ਮਾਤਾ ਜੀ ਵੱਲੋਂ ਅਸੀਂ ਐਪਲੀਕੇਸ਼ਨ ਅਸੀਂ ਸਸਤਾ ਬੱਲੀਓ ਲਵਾ ਸਕਦੇ ਹਾਂ ਵੀ ਅਸੀਂ ਚਾਹੁੰਦੇ ਹਾਂ ਵੀ ਇਸ ਮਾਂ ਨੂੰ ਜੇ ਅਸੀਂ ਰੈਸਕਿਊ ਕਰਾਇਆ ਵੀ ਇਹਦਾ ਜਿਹੜਾ ਇਹਦਾ ਬਣਦਾ ਹੱਕ ਇਹਨੂੰ ਮਿਲੇ ਵਾਪਸ ਤੇ ਉਸ ਤੋਂ ਅਗਲਾ ਜਿਹੜਾ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਉਹ ਜਿਹੜਾ ਜੇਲ੍ਹ ਚ ਬੈਠਾ ਹੋਣ ਉਹ ਵੀ ਬਾਹਰ ਆ ਜੇ ਉਹ ਆਪਦੇ ਬੱਚਿਆਂ ਚ ਆਵੇ ਆਪਦੀ ਗਲਤੀ ਰਿਅਲਾਈਜ਼ ਕਰੇ ਤੇ ਉਸ ਤੋਂ ਬਾਅਦ ਆ ਕੇ ਆਪਦੇ ਮਾਂ ਦੇ ਪੈਰ ਫੜੇ ਜਿਵੇਂ ਵੀ ਮਾਂ ਕਹੂਗੀ ਜਿਵੇਂ ਵੀ ਇਹਦੇ ਜਿਹੜੇ ਦਿਲ ਤੇ ਪਏ ਹੋਏ ਦਾਗ ਨੇ ਉਹ ਮਿਟ ਸਕਣ ਕਿਉਂਕਿ ਭੈਣ ਟੈਂਸੀ ਇਟ ਹਸਬੈਂਡ ਦੱਸਦੇ ਹਟਿਆ ਵੀ ਰਾਤ ਨੂੰ ਉੱਠ ਕੇ ਰੋਣ ਲੱਗ ਜਾਂਦੀ ਹੈ ਹੁਣ ਵੀ ਹਾਲਾਂਕਿ ਇਹਨੂੰ ਇਸ ਚੀਜ਼ ਲਈ ਤਾਂ ਫਿਰ ਖੁਸ਼ ਹੋਣਾ ਚਾਹੀਦਾ ਮਾਂ ਵੀ ਮਿਲ ਗਈ ਹੈ ਪ੍ਰਾਪਰਟੀਆਂ ਵੀ ਇਹਨੂੰ ਮਿਲ ਜਾਣਗੀਆਂ ਫਿਰ ਤਾਂ ਇੱਕ ਦਿਨ ਪਰ ਉਹ ਅੱਜ ਵੀ ਇਸ ਗੱਲ ਹੀ ਰੋਂਦੀ ਹੈ ਵੀ ਮੇਰਾ ਭਰਾ ਦਾ ਘਰ ਖਰਾਬ ਹੋ ਰਿਹਾ ਮੇਰੀ ਭਾਬੀ ਆ ਜਿਹੜੀ ਉਹ ਬੱਚਿਆਂ ਨੂੰ ਲੈ ਕੇ ਕਿਦਾਂ ਮੰਨ ਲਓ ਅੱਜ ਜਿਹੜੇ ਬੰਦੇ ਅਸਲ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ ਕਿਸੇ ਵੀ ਤਰ੍ਹਾਂ ਦੀ ਫੈਮਿਲੀ ਚ ਡਿਸਪਿਊਟ ਪੈਂਦਾ ਜਿਹਦੇ ਵਿੱਚ ਵਿਚੋਲੇ ਹੁੰਦੇ ਆ ਨਾ ਜਿਹਦੇ ਵਿੱਚ ਰਿਸ਼ਤੇਦਾਰ ਹੁੰਦੇ ਸਾਂਝੇ ਜਿਨ੍ਹਾਂ ਨੇ ਸਾਂਝੀ ਗੱਲ ਕਰਕੇ ਜਿਹੜਾ ਸਹੀ ਹੱਲ ਕੱਢਣਾ ਹੁੰਦਾ ਉਹਨਾਂ ਤੇ ਬਹੁਤ ਕੁਝ ਮੈਟਰ ਕਰਦਾ ਹੁੰਦਾ ਜੇ ਚੰਗੇ ਲੋਕ ਵਿੱਚ ਪਾ ਕੇ ਇਸ ਚੰਗੇ ਪਾਸੇ ਨੂੰ ਲੈ ਜਾਣ ਇਸ ਗੱਲ ਨੂੰ ਪਰ ਹਾਲਾਂ ਹਾਲਾਂ ਕਿ ਹਜੇ ਤੱਕ ਰਿਸ਼ਤੇਦਾਰ ਵੀ ਬਹੁਤ ਸਾਰੇ ਅੰਗੇਸ਼ ਨਹੀਂ ਉਹਦੇ ਵੀ ਉਹਨੇ ਗਲਤ ਕੀਤਾ ਕੋਈ ਉਹਦੇ ਨਾਲ ਹੀ ਨਹੀਂ ਖੜ ਕੇ ਰਾਜੀ ਇੱਕ ਲਾਅ ਆ ਖੁਦ ਉਹ ਲਾਇਰ ਆ ਬੰਦਾ ਉਹਨੂੰ ਹਜੇ ਤੱਕ ਕੋਈ ਵਕੀਲ ਹੀ ਨਹੀਂ ਮਿਲ ਰਿਹਾ ਵੀ ਜਿਹੜਾ ਉਹਦੀ ਖਾਤਰ ਲੜਾਈ ਲੜ ਸਕੇ ਉਹਦੀ ਕਿਉਂਕਿ ਉਹਨੇ ਕੰਮ ਹੀ ਇਸ ਤਰ੍ਹਾਂ ਦਾ ਕੀਤਾ ਪਰ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਵਾਈਫ ਨੂੰ ਉਹਨਾਂ ਦੇ ਪਰਿਵਾਰ ਨੂੰ ਹਜੇ ਵੀ ਰਿਅਲਾਈਜੇਸ਼ਨ ਨਹੀਂ ਹਜੇ ਵੀ ਉਹ ਇਸ ਗੱਲ ਤੇ ਗੱਲ ਕਰ ਰਹੇ ਨੇ ਵੀ ਜੀ ਇਹ ਤਾਂ ਪ੍ਰਾਪਰਟੀ ਦਾ ਮਤਲਬ ਹੈ ਭਾਈ ਉਹ ਵੀਡੀਓ ਦੇਖੋ ਪ੍ਰਾਪਰਟੀ ਦੀ ਤਾਂ ਗੱਲ ਹੀ ਖਤਮ ਹੋ ਗਈ ਉੱਥੇ ਠੀਕ ਆ ਭੈਣਾ ਭਰਾਵਾਂ ਦਾਸ ਵਿੱਚ ਹੋ ਸਕਦਾ ਕਿਤੇ ਗੱਲ ਹੋਈ ਹੋਵੇ ਇਸ ਗੱਲ ਨੂੰ ਲੈ ਕੇ ਰੌਲਾ ਪਿਆ ਹੋਵੇ ਗੁੱਸਾ ਗਿੱਲਾ ਹੋਇਆ ਹੋਵੇ ਪਰ ਅੱਜ ਜਿਹੜਾ ਮਸਲਾ ਅੱਜ ਇਸ ਮਾਂ ਨੂੰ ਇਨਸਾਫ ਦਿਵਾਉਣ ਦਾ ਸੀ ਤੇ ਉਹ ਮਿਲ ਗਿਆ ਹੁਣ ਆਪਾਂ ਅਗਲਾ ਸਟੈਪ ਆ ਜਿਹੜਾ ਉਹ ਲਈਏ ਵੀ ਇੱਕ ਤਾਂ ਇਸ ਮਾਂ ਦੀ ਪ੍ਰਾਪਰਟੀ ਨੂੰ ਇਹ ਵਾਪਸ ਦਿੱਤੀ ਜਾਵੇ ਇਹਨੂੰ ਇਹਦਾ ਜੋ ਵੀ ਤੋ ਖੋਇਆ ਗਿਆ ਵਾ ਇੱਕ ਉਹ ਬਾਹਰ ਆਵੇ ਉਹਨੂੰ ਬਾਕੀ ਦਾ ਕਾਨੂੰਨ ਨੇ ਕਰਨਾ ਜੋ ਵੀ ਪਰ ਅਸੀਂ ਦਰਖਾਸਤ ਕਰਦੇ ਆ ਆਪਣੇ ਇਸ ਮੰਚ ਤੋਂ ਵੀ ਉਹਦੀਆਂ ਜਿਹੜੀਆਂ ਕੋਟ ਰਾਹੀਂ ਜਿਹੜੀਆਂ ਬਣਦੀਆਂ ਲਿਟੀਗੇਸ਼ਨ ਉਹ ਚੱਲੂਗੀ ਉਹਨੂੰ ਜਮਾਨਤ ਮਿਲ ਜੇਵੇ ਘਟੂਕਾ ਟਾ ਕੇ ਫੇਸ ਕਰੇ ਆ ਕੇ ਆਪਣੀ ਉਸ ਕੀਤੀ ਹੋਈ ਗਲਤੀ ਨੂੰ ਉਹ ਰਿਅਲਾਈਜ਼ ਕਰੇ ਤੇ ਮਾਤਾ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਮੇਰੀ ਮਾਂ ਨੂੰ ਆਸ਼ਾ ਰਾਣੀ ਬਰਮਾ ਜੀ ਨੂੰ ਵੀ ਮੇਰੀ ਮਾਂ ਸਿਗਦਰਸ਼ਨ ਕੌਰ ਨੂੰ ਵੀ ਅੱਜ ਸਾਡੀਆਂ ਦੋਨੇ ਮਾਵਾਂ ਦਾ ਇੱਕੋ ਦਿਨ ਜਨਮ ਦਿਨ ਹੈ ਨਾ ਦੇਖੋ ਕਿੰਦਾ ਇਸ ਰੱਬ ਬਣਦੇ ਆ ਜਨਮ ਦਿਨ ਵਾਲੀ ਮਾਂ ਦਾ ਤੇ ਸਾਡੀ ਉਸ ਮਾਂ ਦਾ ਜਿਹਨੂੰ ਜਨਮ ਦੇਣ ਵਾਲੇ ਨੇ ਆਪਣੀ ਗਲਤੀ ਕਰਕੇ ਸਾਡੇ ਨਾਲ ਉਹਦਾ ਮੇਲ ਕਰਾਇਆ ਤੇ ਅਸੀਂ ਅੱਜ ਇੱਕੋ ਦਿਨ ਜਨਮ ਦਿਨ ਮਨਾ ਰਹੇ ਹਾਂ ਇਹ ਬੇਮਲਵੀਰ ਜੀ ਦਾ ਤਾਂ ਤਮਸੀ ਭੈਣ ਦਾ ਬੱਚਿਆਂ ਦਾ ਤਾਂ ਸ਼ੁਕਰੀਆ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਕਿਉਂਕਿ ਅਸੀਂ ਜਦ ਵੀ ਗੱਲ ਕਰੀ ਵੀਡੀਓ ਕਾਲ ਤੇ ਵੀ ਮਾਂ ਨਾ ਮਾਂ ਖੁਸ਼ ਹੁੰਦੇ ਸੀ ਪੂਰੇ ਤੇ ਉਹਦੇ ਚਿਹਰੇ ਦੀ ਉਹ ਰੌਣਕ ਦੱਸਦੀ ਅੱਜ ਵੀ ਵੀ ਅੱਜ ਵੀ ਉਹ ਮੇਰੀ ਮਾਂ ਘਟੋ ਘਟੋ ਇਸ ਤਕਲੀਫ ਚੋਂ ਬਾਹਰ ਨਿਕਲ ਕੇ ਖੁਸ਼ ਹੈ ਪਰ ਅੰਦਰ ਅਚੇਤ ਮਨ ਚ ਕਿਤੇ ਨਾ ਕਿਤੇ ਮਾਂ ਲਈ ਮਾਂ ਦੇ ਵੀ ਪੁੱਤ ਦਾ ਜਿਹੜਾ ਦਰਦ ਆ ਹਾਲਾਂਕਿ ਪੁੱਛਿਆ ਗਿਆ ਮਾਤਾ ਤੋਂ ਕਈ ਵਾਰ ਮਾਤਾ ਉਸ ਟੌਪਿਕ ਦੇ ਉੱਤੇ ਕੋਈ ਵੀ ਉਹ ਨਹੀਂ ਕਹਿਣਾ ਚਾਹੁੰਦੇ ਗੱਲ ਹੀ ਨਹੀਂ ਕਰਨਾ ਚਾਹੁੰਦੇ ਪਰ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਅਰਦਾਸ ਕਰਿਓ ਸਾਡੀ ਮਾਂ ਲਈ ਵੀ ਇਹਦੇ ਪਰਿਵਾਰ ਲਈ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਇਹਦੇ ਪਰਿਵਾਰ ਨੂੰ ਵੀ ਤੰਦਰੁਸਤੀਆਂ ਬਖਸ਼ੇ ਇਹਦੇ ਬੱਚਿਆਂ ਨੂੰ ਵੀ ਪੋਤੇ-ਪੋਤੀਆਂ ਨੂੰ ਵੀ ਦੋਤੀਆਂ ਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ